ਹੱਡੀ ਐਵੇਂ ਕਿਵੇਂ ਨਿਕਲ ਸਕਦੀ ਹੈ? ਸਾਡਾ ਧਰਮ ਭ੍ਰਿਸ਼ਟ ਕਰਤਾ ਇਹਨਾਂ ਨੇ। ਇਹ ਮਾਲਕ ਹੈ ਹੋਟਲ ਦੇ।
ਇਹ ਵੀਡੀਓ ਜੰਗਲ ਦੀ ਅੱਗ ਵਾਂਗ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਇਹ ਵੀਡੀਓ ਪਟਿਆਲਾ ਸ਼ਹਿਰ ਦੇ ਸਰਹਿੰਦ ਰੋਡ ਤੇ ਪੈਂਦੇ ਇੱਕ ਹੋਟਲ ਦੀ ਹੈ, ਜਿਸ ਵਿੱਚ ਗ੍ਰਾਹਕ ਨੇ ਜਦੋਂ ਦਾਲ ਮੰਗੀ ਤਾਂ ਦਾਲ ਪਰੋਸੀ ਗਈ ਤੇ ਉਸ ਦੇ ਵਿੱਚੋਂ ਹੱਡੀ ਨਿਕਲਦੀ ਹੈ। ਗ੍ਰਾਹਕ ਦਾ ਬਾਰ-ਬਾਰ ਕਹਿਣਾ ਇਹ ਹੈ ਕਿ ਤੁਸੀਂ ਸਾਨੂੰ ਆਪਣੀ ਰਸੋਈ ਦੇ ਬਰਤਨ ਦਿਖਾਓ। ਪਹਿਲਾਂ ਤਾਂ ਹੋਟਲ ਦਾ ਸ਼ੈਫ ਜਿਹੜਾ ਹੈ ਉਹ ਕਹਿੰਦਾ ਹੈ ਕਿ ਅਲੱਗ-ਅਲੱਗ ਬਰਤਨ ਨੇ, ਪਰ ਜਦੋਂ ਉਹ ਦਿਖਾਉਣ ਦੀ ਗੱਲ ਕਰਦਾ ਹੈ ਤੇ ਉਹ ਮੰਨ ਜਾਂਦਾ ਹੈ ਕਿ ਇੱਕੋ ਹੀ ਬਰਤਨ ਦੇ ਵਿੱਚ ਵੈਜ ਅਤੇ ਨਾਨ ਵੈਜ ਬਣਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਗ੍ਰਾਹਕ ਦੀ ਜਿੱਥੇ ਭਾਵਨਾਵਾਂ ਆਹਤ ਹੁੰਦੀਆਂ ਨੇ, ਉੱਥੇ ਹੀ ਉਹਨੇ ਦੱਸਿਆ ਕਿ 15 ਸਾਲ ਤੋਂ ਉਸਨੇ ਨਾਮਦਾਨ ਲਿੱਤਾ ਹੋਇਆ ਤੇ ਤੁਸੀਂ ਨਾਨ ਵੈਜ ਖਵਾ ਕੇ ਮੇਰਾ ਧਰਮ ਭ੍ਰਸ਼ਟ ਕਰ ਦਿੱਤਾ ਹੈ। ਸੋ ਤਸਵੀਰਾਂ ਤੁਹਾਡੇ ਸਾਹਮਣੇ ਹੈ, ਵੀਡੀਓ ਤੁਸੀਂ ਦੇਖ ਸਕਦੇ ਹੋ, ਇਸ ਦੇ ਵਿੱਚ ਹੋ ਰਹੀ ਬਹਿਸ ਤੁਸੀਂ ਦੇਖ ਸਕਦੇ ਹੋ। ਹੋਟਲ ਦੇ ਮਾਲਕ ਵੀ ਮੰਨਦੇ ਨੇ ਕਿ ਕਿਤੇ ਨਾ ਕਿਤੇ ਗਲਤੀ ਤਾਂ ਹੋਈ ਹੈ। ਉੱਥੇ ਹੀ ਮੈਨੇਜਰ ਜਿਹੜੇ ਮੌਕੇ ਤੇ ਮੌਜੂਦ ਸਨ, ਉਹਨਾਂ ਨੇ ਸ਼ੈਫ ਨੂੰ ਪੁੱਛਿਆ ਕਿ ਆਖਰ ਮੈਂ ਇਹਨਾਂ ਨੂੰ ਕੀ ਜਵਾਬ ਦਿਆਂ। ਹਰ ਰੋਜ਼ ਪਟਿਆਲਾ ਦੇ ਵਿੱਚ ਖਾਣ ਦੀਆਂ ਚੀਜ਼ਾਂ ਨੂੰ ਲੈ ਕੇ ਕੋਈ ਨਾ ਕੋਈ ਵਿਵਾਦ ਖੜਾ ਹੋ ਰਿਹਾ ਹੈ। ਆਖਰ ਸਿਹਤ ਵਿਭਾਗ ਕਿਸ ਤਰ੍ਹਾਂ ਦੀ ਕਾਰਵਾਈ ਕਰਦਾ ਹੈ ਕਿ ਅਜਿਹੇ ਲੋਕਾਂ ਦੇ ਉੱਤੇ ਕਿਸੇ ਕਿਸਮ ਦਾ ਡਰ ਨਹੀਂ ਬਣਾ ਪਾ ਰਿਹਾ? ਕਿਉਂ ਗ੍ਰਾਹਕ ਹਮੇਸ਼ਾ ਸ਼ਿਕਾਰ ਬਣਨ? ਦੇਖੋ ਪੂਰੀ ਇਹ ਵੀਡੀਓ ਤੇ ਦਿਓ ਆਪਣੇ ਵਿਚਾਰ।
ਪਤਾ ਕੀ, ਮੇਰੀ ਗੱਲ, ਦਾਲ ਚੋਂ ਨਿਕਲੀ ਆ ਨਾ ਯਾਰ, ਉਹਨੂੰ ਆਪਾਂ ਕੀ ਜਵਾਬ ਦੇਵਾਂਗੇ? ਦਾਲ ਚ ਕਿਵੇਂ ਆਏਗਾ?
पतीला बंद होता है हमारा, तुम्हें पता ही है।
ਨਹੀਂ, ਤੁਸੀਂ ਬਰਤਨ ਦਿਖਾਓ ਇੱਕ ਵਾਰੀ, ਅਲੱਗ-ਅਲੱਗ ਬਰਤਨ ਦਿਖਾਓ ਯਾਰ, ਛੱਡੋ ਪਰੇ। ਆ ਜਾਓ, ਬਰਤਨ ਦਿਖਾਓ ਅਲੱਗ-ਅਲੱਗ। ਆ ਜਾ ਵੀਰੇ, ਆ ਜਾ ਯਾਰ, ਇੱਕ ਮਿੰਟ ਯਾਰ, ਆ ਜਾ। ਮੈਨੂੰ ਵੀਰੇ 15 ਸਾਲ ਹੋ ਗਏ, 20 ਸਾਲ ਹੋ ਗਏ ਬਿਆਸ ਵਾਲੇ ਦਾ ਨਾਮਦਾਨ ਲਿਆ ਵਾ। ਹੁਣ ਤੁਸੀਂ ਦੱਸੋ ਇਹ ਹੈਂ ਵੀਰੇ, ਬੰਦ ਦਾ ਗਲਤ ਹੈ ਨਾ ਗੱਲ, ਬੰਦ ਵਾਲੀ ਗੱਲ ਗਲਤ ਹੈ ਯਾਰ, ਠੀਕ ਨਹੀਂ ਗੱਲ? ਅਸੀਂ ਨਾਮਦਾਨ ਲਿਆ ਵਾ ਨਾ, ਠੀਕ ਨਹੀਂ ਗੱਲ? ਬਿੱਲ ਖਤਮ ਕਿਉਂ ਕਰ ਦੇਣਾ ਯਾਰ? ਸਾਡਾ ਭ੍ਰਿਸ਼ਟ ਕਰਤੇ ਦਾ ਬਿੱਲ ਕਾਹਦੀ ਖਤਮ, ਬਿੱਲ ਕਾਹਦੀ ਖਤਮ ਕਰਤੇ ਯਾਰ? ਯਾਰ ਸਾਲਾ ਮੇਰੀ ਗੱਲ ਨਹੀਂ ਨਾ ਸਮਝਦੇ ਵੀ ਇੱਕ ਚੀਜ਼ ਦਾ ਗੱਲ ਜਵਾਬ ਦੇ ਦਿਓ ਯਾਰ, ਵੀ ਇਹ ਆਪਾਂ ਵੈਜ ਦਾਲ ਮੰਗਾਈ ਹੈ, ਵੈਜ, ਠੀਕ ਹੈ ਨਾ ਗੱਲ? ਤੁਸੀਂ ਇਹ ਦੱਸੋ ਵੀ ਆਹ ਹੱਡੀ ਕਿਵੇਂ ਆ ਗਈ ਯਾਰ? ਠੀਕ ਨਹੀਂ ਗੱਲ? ਹੱਡੀ ਦਾ ਤਾਂ ਮਤਲਬ ਨਹੀਂ ਬਣਦਾ ਯਾਰ, ਜਾਂ ਤਾਂ ਤੁਸੀਂ ਬਰਤਨ ਨਹੀਂ ਕਰਦੇ, ਅਸੀਂ ਕੁਝ ਨਹੀਂ ਚਾਹੁੰਦੇ ਯਾਰ, ਤੁਸੀਂ ਆਪਣੀ ਗੱਲ ਦੱਸੋ।
ਨਾ ਨਾ, ਹੁਣ ਮੈਂ ਤਾਂ ਮੰਨਦਾ ਉਹਨਾਂ ਨੇ ਕੁੱਕ।
ਯਾਰ, ਕੁੱਕ ਦਾ ਮਤਲਬ ਕਿਵੇਂ ਹੈ ਯਾਰ? ਠੀਕ ਨਹੀਂ ਗੱਲ?
ਪ੍ਰਧਾਨ ਜੀ।
ਪਤਾ ਨਹੀਂ।
ਅਸੀਂ ਤਾਂ ਲੋਕ ਕਿਵੇਂ ਖਾਣੇ ਵਾਲੇ?
ਵੀਰੇ, ਮੈਨੂੰ 15 ਸਾਲ ਹੋ ਗਏ ਨਾਮਦਾਨ ਲਈ ਨੂੰ ਯਾਰ, ਬਿਆਸ ਵਾਲੇ ਦਾ।
ਮੈਂ ਤਾਂ ਮੀਟ ਨਾਲ ਰੋਟੀ ਪੈਕ ਕਰ ਦੂੰ ਦੋਵਾਂ ਨੂੰ, ਉਹ ਤਾਂ ਖਾ ਲਾਂਗੇ। ਉਹ ਜਿਹੜੇ ਬਿਆਸਾਂ ਵਾਲੇ ਨੇ, ਤਾਂ ਤੁਸੀਂ ਜ਼ਿੰਦਗੀ ਬਰਬਾਦ ਕਰਦੇ ਨਾ, ਨਾਮਦਾਨ 20 ਸਾਲ ਤੋਂ ਲਿਆ ਇਹਨਾਂ ਦੇ।
ਤੁਸੀਂ ਆਹ ਦੇ ਯਾਰ ਗੱਲ, ਭਾਂਡੇ ਨਹੀਂ ਬਦਲਦੇ ਯਾਰ, ਇੱਕ ਹੀ ਗੱਲ ਦਾ ਜਵਾਬ ਦਿਓ ਤੁਸੀਂ ਯਾਰ। ਹੈਂ? ਨਹੀਂ ਵੀ, ਨਹੀਂ, ਤੜਕੇ ਕਿਆ ਦੇਖਣਾ ਯਾਰ, ਮਤਲਬ ਕਿਆ ਤੜਕੇ ਦੀ ਕੀ ਗੱਲ ਹੈ ਯਾਰ? ਆਹ ਥੋੜੀ ਹੈ ਗੱਲ ਯਾਰ, ਠੀਕ ਨਹੀਂ ਗੱਲ? ਤੁਸੀਂ ਯਾਰ ਭਾਂਡੇ, ਪਹਿਲਾਂ ਭਾਂਡੇ ਦਿਖਾਓ ਤੁਸੀਂ ਅਲੱਗ, ਭਾਂਡੇ ਅਲੱਗ ਵਰਤਦੇ ਤੇ ਇੱਕੇ ਵਰਤਦੇ। ਆ ਜਾਓ ਯਾਰ, ਆ ਜਾਓ। ਨਹੀਂ, ਆ ਜਾਓ ਤੁਸੀਂ ਦਿਖਾਓ। ਵੈਜ ਯਾਰ ਨੌਨ ਵੈਜ ਦੇ, ਮੇਰੀ ਗੱਲ ਸੁਣ ਵੀਰੇ, ਵੈਜ ਯਾਰ ਨੌਨ
ਵੈਜ ਨੌਨ ਵੈਜ ਦੋਨੋਂ ਇਕੱਠੇ ਹੀ ਹੈ।
ਇੱਕੇ ਭਾਂਡੇ ਬਣਦੇ, ਇੱਕ ਭਾਂਡੇ 'ਚ। ਕਿ ਇੱਕ ਕਿਸੇ ਦਾ, ਮੇਰੀ ਇੱਕ ਗੱਲ ਦਾ ਜਵਾਬ ਦਿਓ, ਕਿਸੇ ਦਾ ਧਰਮ ਭ੍ਰਿਸ਼ਟ ਕਰਨਾ ਤੁਹਾਡਾ ਮਤਲਬ ਬਣਦਾ?
आप पहले देखो ना, वेज नॉन वेज दोनों मेन्यू में सब साफ।
ਮੈਨਿਊ ਮਾ ਆਇਆ, ਪਰ ਉਹ ਥੋੜੀ ਜਿਹੀ ਅਲੱਗ ਹਰ ਬੀਜੇ ਬਣਾਉਂਗੇ ਤੁਸੀਂ, ਇੱਕ ਭਾਂਡੇ 'ਚ ਬਣਾਉਂਗੇ ਯਾਰ, ਬਰਤਨ 'ਚ ਬਣਾਉਂਗੇ ਯਾਰ ਇੱਕ। ਕਿਉਂ? ਮੇਰਾ 15 ਸਾਲ ਹੋ ਗਏ ਨਾਮਦਾਨ ਲਏ ਨੂੰ ਯਾਰ, 15 ਸਾਲ ਹੋ ਗਏ ਮੇਰਾ ਨਾਮਦਾਨ ਲਏ ਨੂੰ ਯਾਰ।
सर, मेरी बात सुनो।
हाँ, बताओ।
ठीक है। हाँ। मेरी बात सुनो सर, नॉन वेज वेज दोनों इकट्ठे ही लिखा हुआ है।
ਹੈਂ? ਓ ਯਾਰ, ਵੈਜ ਮਾ ਕਿਵੇਂ ਆ ਜੂ ਯਾਰ? ਨੌਨ ਵੈਜ ਮਾ ਕਿਵੇਂ ਆ ਜੂ? ਤੈਨੂੰ ਪਤਾ ਨਹੀਂ ਹੋਊਗਾ ਯਾਰ, ਵਿੱਚ ਹੱਡੀ ਆ ਗਈ ਯਾਰ। ਆਹ ਹੱਡੀ ਆ ਗਈ ਯਾਰ, ਹੇਠਾਂ ਰੱਖ, ਹੇਠਾਂ ਰੱਖ ਯਾਰ, ਹੇਠਾਂ ਰੱਖ।
ਅਸੀਂ ਦੋ ਜਣੇ ਖਾਂਦੇ ਆ।
ਵਿੱਚ ਕਿਵੇਂ ਆ ਜੂਗੀ ਯਾਰ? ਹੱਦ ਹੈ ਤੇਰੇ ਵਾਲੀ ਗੱਲ।
सर, मेरी बात सुनो।
हाँ जी।
वेज नॉन वेज आपको पता है इकट्ठे ही है।
ਯਾਰ, ਵੈਜ ਇੱਕੇ ਪਲੇਟ ਮਾ ਬਣਾਉਂਗੇ।